ਖੋਜ ਨਹੀਂ ਹੋ ਪਾਈ। ਪਰ ਇੱਥੇ ਭੁਆਣਾ ਪਿੰਡ ਦੇ ਵਿੱਚ ਇਹ ਗੋਲ ਕਿਲਾ ਦੇਖ ਰਹੇ ਹੋ, ਛੋਟਾ ਜਿਹਾ ਕਿਲਾ ਅਵਸ਼ੇਸ਼ ਬਚਿਆ ਇਹਦਾ। ਇਹ ਕਿਲਾ ਕਿੰਨੇ ਸਾਲ ਪੁਰਾਣਾ ਹੈ? 500 ਸਾਲ ਪੁਰਾਣਾ। ਇਹ 500 ਸਾਲ ਪੁਰਾਣਾ ਕਿਲਾ ਹੈ। ਸੋ ਦੱਸਦੇ ਨੇ ਕਿ ਇਸ ਪਿੰਡ ਦੇ ਵਿੱਚ ਖੂਹ ਸੀ, ਅਸੀਂ ਖੂਹ ਦੇ ਕੋਲ ਪਹੁੰਚੇ ਹਾਂ। ਪਰ ਅਸੀਂ ਦੱਸਾਂਗੇ ਟੁੰਡਾ ਰਾਜਾ ਕੌਣ ਸੀ। और कोई गुरु जी भी आए थे यहाँ पे?
ਗੁਰੂ ਨਾਨਕ ਦੇਵ ਜੀ ਆਏ।
ਤੇ ਲੈ ਕੇ ਚੱਲਾਂਗੇ, ਜਿਹਦੇ ਤਕਰੀਬਨ ਕਿ ਅੱਜ ਤਾਂ ਰਸਤਾ ਵੀ ਨਹੀਂ ਉੱਪਰ ਚੜਨ ਦੇ ਲਈ ਹੈ, ਪਰ ਫੇਰ ਵੀ ਖੋਜ ਵਿਚਾਰ ਟੀਮ ਉਹਦੇ ਉੱਪਰ ਪਹੁੰਚੇਗੀ। ਅੱਜ ਉਹਨਾਂ ਤੱਥਾਂ ਨੂੰ ਖੰਗਾਲਦੀ ਹੋਈ ਖੋਜ ਵਿਚਾਰ ਟੀਮ ਜਿਹੜੀ ਹੈ ਉਹ ਪਹੁੰਚੇਗੀ। ਲੇਕਿਨ ਥੋੜਾ ਇਤਿਹਾਸ ਅਸੀਂ ਦੱਸ ਦਈਏ। ਅਸੀਂ ਪਟਿਆਲੇ ਤੋਂ ਚੱਲ ਕੇ ਚੰਡੀਗੜ੍ਹ, ਚੰਡੀਗੜ੍ਹ ਤੋਂ ਪਿੰਜੌਰ, ਪਿੰਜੌਰ ਤੋਂ ਅੱਗੇ ਆਉਂਦਾ ਜੀ ਮੱਲਾ ਰੋਡ, ਮੱਲਾ ਰੋਡ ਤੋਂ ਇੱਕ ਚਹਿਲ ਨੂੰ ਰਸਤਾ ਚਲਾ ਜਾਂਦਾ ਜੀ। ਉਹ ਉੱਪਰ ਤੁਸੀਂ ਦੇਖੋਗੇ ਉਹ ਸੋਗੀ ਦਿਖ ਰਿਹਾ।
ਪਹਾੜੀਆਂ ਸੋਗੀ। ਸੋਗੀ ਕਿਲਾ ਹੈਗਾ।
ਸੋਗੀ ਕਿਲਾ ਹੈਗਾ। ਤੇ ਪਰ ਜਿੱਥੇ ਅਸੀਂ ਪਹੁੰਚੇ ਹਾਂ, ਜਿੱਥੇ ਸਾਨੂੰ ਇੱਕ ਕਨੈਕਸ਼ਨ ਮਿਲਦਾ, ਪਹਿਲੇ ਤਾਂ ਪਤਾ ਕਰਦੇ ਹਾਂ ਜੀ, ਇਹ ਕਿਲਾ ਕਿੰਨੇ ਸਾਲ ਪੁਰਾਣਾ ਹੈ?
500 ਸਾਲ ਪੁਰਾਣਾ।
500 ਸਾਲ ਪੁਰਾਣਾ। ये 500 साल पुराना किला है। तो इसका इतिहास नहीं आपको पता?
ना ना, इसका कुछ नहीं पता, वैसे ऐसे ठोस हैगा ये।
ਪਰ ਇੱਥੇ ਭੁਆਣਾ ਪਿੰਡ ਦੇ ਵਿੱਚ ਇਹ ਗੋਲ ਕਿਲਾ ਦੇਖ ਰਹੇ ਹੋ, ਛੋਟਾ ਜਿਹਾ ਕਿਲਾ ਅਵਸ਼ੇਸ਼ ਬਚਿਆ ਇਹਦਾ। ਹੁਣ ਸਾਨੂੰ ਇਤਿਹਾਸ ਦਾ ਲਿੰਕ ਅਸੀਂ ਕਿੱਥੋਂ ਜੋੜ ਕੇ ਵੇਖ ਰਹੇ ਹਾਂ, ਦਾਅਵਾ ਨਹੀਂ ਕਰ ਰਹੇ ਅਸੀਂ, ਹੋ ਸਕਦਾ ਹੈ ਜਦੋਂ ਪਿੰਜੌਰ ਗੁਰਦੁਆਰਾ ਮੰਜੀ ਸਾਹਿਬ ਜਾਓਗੇ, ਗੁਰੂ ਨਾਨਕ ਸਾਹਿਬ ਜੀ ਦਾ ਇਤਿਹਾਸ ਲਿਖਿਆ ਹੋਇਆ, ਜਿੱਥੇ ਆਸਾ ਜੀ ਦੀ ਵਾਰ ਦਾ ਗੁਰੂ ਨਾਨਕ ਸਾਹਿਬ ਜੀ ਨੇ ਸ਼ਬਦ ਉਚਾਰਨ ਕੀਤਾ ਸੀ, ਜਿਹੜੇ ਉੱਥੇ ਜੋਗੀ ਸਿੱਧ ਬੈਠੇ ਸਨ ਉਹਨਾਂ ਦੇ ਪ੍ਰਤੀ ਉਹ ਸ਼ਬਦ ਸੀ, ਲਿਖ ਲਿਖ ਪੜਿਆ ਤੇਤਾ ਕੜ੍ਹਿਆ, ਬਹੁ ਤੀਰਥ ਭਵਿਆ ਤੇਤੋ Loveu. ਉਹਨਾਂ ਜੋਗੀਆਂ ਨੂੰ, ਸਾਧੂਆਂ ਨੂੰ ਉਪਦੇਸ਼ ਦਿੱਤਾ। ਉੱਥੇ ਹੀ ਇੱਕ ਰਾਜਾ ਹੁੰਦਾ, ਰਾਜਾ ਅਸ, ਜਿਹਨੂੰ ਟੁੰਡਾ ਰਾਜਾ ਕਹਿੰਦੇ ਆਪਾਂ। ਜਦੋਂ ਆਪ ਜੀ ਆਸਾ ਜੀ ਦੀ ਵਾਰ ਦਾ ਕੀਰਤਨ ਕਰਦੇ ਆ, ਆਸਾ ਜੀ ਦੀ ਵਾਰ ਦਾ ਕੀਰਤਨ ਜਿਹੜਾ ਹੈ ਟੁੰਡੇ ਅਸ ਰਾਜੇ ਕੀ ਧੁਨੀ ਦੇ ਉੱਪਰ ਗਾਇਆ ਜਾਂਦਾ ਹੈ। ਟੁੰਡਾ ਅਸ ਰਾਜਾ ਕੌਣ ਸੀ? ਨਾਲ ਨਾਲ ਤੁਸੀਂ ਕਿਲਾ ਵੇਖੋਗੇ ਹੁਣ, ਪਰ ਅਸੀਂ ਦੱਸਾਂਗੇ ਟੁੰਡਾ ਰਾਜਾ ਕੌਣ ਸੀ। ਰਾਜੇ ਸਾਰੰਗ ਦਾ ਪੁੱਤਰ ਸੀ ਰਾਜਾ ਅਸ। ਰਾਜੇ ਸਾਰੰਗ ਦਾ ਬਜ਼ੁਰਗੀ ਉਮਰ ਦੇ ਵਿੱਚ ਵਿਆਹ ਹੋ ਜਾਂਦਾ। ਰਾਜੇ ਸਾਰੰਗ ਦੀ ਇੱਕ ਰਾਣੀ ਸੀ ਜਿਹੜੀ ਨੌਜਵਾਨ ਸੀ।
ਉਹ ਮੋਹਿਤ ਹੋ ਜਾਂਦੀ ਹੈ ਰਾਜੇ ਸਾਰੰਗ ਦੇ ਪੁੱਤਰ ਅਸ ਦੇ ਉੱਤੇ। ਜਦੋਂ ਰਾਜਾ ਅਸ ਉਹਨੂੰ ਮਿਲਣ ਜਾਂਦਾ, ਆਪਣੀ ਮਾਂ ਨੂੰ ਮਾਂ ਸਮਾਨ ਜਾਣ ਕੇ ਅੱਗੋਂ ਉਹਦਾ ਹੱਥ ਪਕੜ ਕੇ ਬਹਿ ਜਾਂਦੀ ਆ। ਕਹਿਣ ਲੱਗੀ, ਤੂੰ ਮੈਨੂੰ ਮਾਂ ਨਾ ਕਹਿ, ਤੂੰ ਮੇਰੇ ਬਰਾਬਰ ਦਾ, ਮੇਰੇ ਹਮ, ਮੇਰੇ ਨਾਲ ਆ ਬੈਠ। ਰਾਜੇ ਸਾਰੰਗ ਦਾ ਪੁੱਤਰ ਮਨਾ ਕਰ ਦਿੰਦਾ, ਪਰ ਉਹ ਕਹਿਣ ਲੱਗੀ, ਵੇਖ, ਜੇ ਤੂੰ ਮੇਰੇ ਨਾਲ ਅੱਜ ਨਾ ਬੈਠਿਆ, ਮੇਰੇ ਨਾਲ ਨਾ ਬਿਤਾਇਆ ਸਮਾਂ, ਤਾਂ ਮੈਂ ਤੈਨੂੰ ਬਦਨਾਮ ਕਰ ਦਵਾਂਗੀ। ਉਹ ਕਹਿੰਦਾ, ਕੋਈ ਗੱਲ ਨੀ, ਮੈਂ ਤੈਨੂੰ ਮਾਂ ਜਾਣਦਾ, ਮਾਂ ਤੋਂ ਉੱਪਰ ਕੁਝ ਵੀ ਨਹੀਂ। ਪਰ ਉਸ ਔਰਤ ਨੇ, ਬਦਚਲਨ ਔਰਤ ਨੇ ਆਪਣੇ ਕੱਪੜੇ ਪਾੜ ਕੇ ਰੌਲਾ ਪਾ ਦਿੱਤਾ ਕਿ ਰਾਜੇ ਸਾਰੰਗ ਦੇ ਕੋਲ ਪੁਕਾਰ ਕੀਤੀ, ਤੇਰੇ ਪੁੱਤਰ ਨੇ, ਤੇਰੇ ਪੁੱਤਰ ਨੇ ਮੇਰੀ ਇੱਜ਼ਤ ਨੂੰ ਹੱਥ ਪਾਇਆ। ਉਸ ਸਮੇਂ ਰਾਜੇ ਦੀ ਦੂਜੀ ਰਾਣੀ ਦੇ ਪੁੱਤਰਾਂ ਨੇ ਕਿਹਾ ਵੀ ਚਲੋ ਜੇ ਇਹਦਾ ਵੀ ਸਿਆਪਾ ਮੁੱਕ ਜਾਵੇ, ਹੋ ਸਕਦਾ ਰਾਜ ਭਾਗ ਸਾਨੂੰ ਮਿਲ ਜਾਵੇ। ਤਾਂ ਇਹ ਕਹਿ ਕਰਕੇ ਉਸ ਰਾਜੇ ਅਸ ਦੇ ਵਿਰੁੱਧ ਚਾਲ ਚੱਲ ਕੇ ਉਹਨੂੰ ਮੌਤ ਦੀ ਸਜ਼ਾ ਸੁਣਾਈ ਗਈ। ਇਹ ਵੀ ਸਜ਼ਾ ਸੁਣਾਈ ਗਈ ਕਿ ਇੱਕ ਖੂਹ ਦੇ ਵਿੱਚ ਸਿੱਟ ਦਿੱਤਾ ਜਾਵੇ, ਜਿਹੜਾ ਅੰਨ੍ਹਾ ਖੂਹ ਸੀ, ਬੋੜਾ ਖੂਹ ਸੀ। ਸਾਨੂੰ ਦੱਸਿਆ ਇਸ ਪਿੰਡ ਦੇ ਵਿੱਚ ਇੱਥੇ ਵੀ ਇੱਕ ਬਹੁਤ ਪੁਰਾਣਾ ਖੂਹ ਹੈ, ਪਰ ਅਸੀਂ ਦਾਅਵਾ ਨਹੀਂ ਕਰ ਸਕਦੇ ਵੀ ਇਹ ਉਹੀ ਖੂਹ ਹੈ ਜਿਸ ਖੂਹ ਦੀ ਗੱਲ ਕੀਤੀ ਗਈ ਸੀ। ਉਸ ਅੰਨ੍ਹੇ ਖੂਹ ਦੇ ਵਿੱਚ ਸਿੱਟ ਦਿੱਤਾ ਜਾਂਦਾ ਰਾਜੇ ਸਾਰੰਗ ਦੇ ਅਸ ਪੁੱਤਰ ਨੂੰ। ਵੀ ਉਹ ਤਾਂ ਰੌਲਾ ਪਾ ਦਿੱਤਾ, ਖੂਹ ਬਹੁਤ ਡੂੰਘਾ ਸੀ ਕਿ ਉਹਨੂੰ ਸ਼ੇਰ ਮਾਰ ਕੇ ਖਾ ਗਿਆ। ਪਰ ਬਦਕਿਸਮਤੀ ਦੇ ਨਾਲ ਉਹ ਖੂਹ ਸੁੱਕਾ ਸੀ, ਅਸ ਬਚ ਜਾਂਦਾ। ਉਹਨੂੰ ਉੱਥੋਂ ਕੋਈ ਭੇਡਾਂ ਚਾਰਨ ਵਾਲੇ ਲੈ ਜਾਂਦੇ ਨੇ। ਆਵਾਜ਼, ਹੈਲੋ, ਆਵਾਜ਼ ਵੀ ਗੂੰਜ ਕੇ ਆ ਰਹੀ ਹੈ ਖੂਹ ਦੇ ਵਿੱਚੋਂ। ਸੋ ਦੱਸਦੇ ਨੇ ਕਿ ਇਸ ਪਿੰਡ ਦੇ ਵਿੱਚ ਖੂਹ ਸੀ, ਅਸੀਂ ਖੂਹ ਦੇ ਕੋਲ ਪਹੁੰਚੇ ਹਾਂ। ਤੁਸੀਂ ਦੇਖ ਰਹੇ ਹੋ ਆਵਾਜ਼ ਕਿੱਦਾਂ ਗੂੰਜ ਕੇ ਆ ਰਹੀ ਹੈ। ਥੋੜਾ ਨੇੜੇ ਕੈਮਰਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਜਾ ਕੇ ਉਹ ਵੀ ਕਿਸੇ ਦੇ ਕੋਲ ਵੇਚ ਦਿੰਦੇ ਨੇ। ਹੋਰ ਅੱਗੇ ਜਾਂਦਾ, ਅੱਗੇ ਚੱਲ ਕੇ ਆਉਂਦਾ ਕਿ ਇੱਕ ਰਿਆਸਤ ਦਾ ਰਾਜਾ ਚੜ੍ਹਾਈ ਕਰ ਜਾਂਦਾ। ਵਜ਼ੀਰ ਇਹ ਜਾਣ ਕੇ ਕਿਸੇ ਦੇ ਕਹਿਣ ਦੇ ਉੱਤੇ ਵੀ ਕੋਈ ਸਵੇਰੇ ਸਵੇਰੇ ਆ ਕੇ ਅਗਰ ਦਰਵਾਜ਼ਾ ਖੋਲ੍ਹਿਆ, ਉਹਦੇ ਹੱਥਾਂ ਨਾਲ ਦਰਵਾਜ਼ਾ ਖੁੱਲ੍ਹ ਗਿਆ, ਤਾਂ ਉਸ ਨੂੰ ਰਾਜ ਭਾਗ ਤੇ ਬਿਠਾ ਦੇਵਾਂਗੇ। ਉਸ ਸਮੇਂ ਰਾਜੇ ਸਾਰੰਗ ਦਾ ਪੁੱਤਰ ਅਸ ਗਧੇ ਦੇ ਉੱਤੇ ਕੁਝ ਵੇਚਣ, ਭਾਂਡੇ ਵੇਚਣ ਜਾਂਦਾ। ਸਵੇਰੇ ਦਰਵਾਜ਼ਾ ਖੋਲ੍ਹਦਾ, ਦਰਵਾਜ਼ਾ ਖੁੱਲ੍ਹ ਜਾਂਦਾ। ਉੱਥੇ ਦੇ ਮੰਤਰੀ ਗਲ ਵਿੱਚ ਹਾਰ ਪਾ ਕੇ ਉਹਨੂੰ ਰਾਜਾ ਬਣਾ ਦਿੰਦੇ ਨੇ। ਰਾਜੇ ਦਾ ਪੁੱਤਰ ਹੋਣ ਕਰਕੇ ਰਾਜਾ ਅਸ ਉੱਥੇ ਦਾ ਰਾਜਾ ਬਣ ਜਾਂਦਾ, ਬਹੁਤ ਚੰਗੀ ਤਰ੍ਹਾਂ ਰਾਜ ਭਾਗ ਨੂੰ ਸੰਭਾਲਦਾ। ਦੂਜੇ ਪਾਸੇ ਰਾਜਾ ਸਾਰੰਗ ਦੇ ਮਰਨ ਤੋਂ ਬਾਅਦ ਉਹਦੇ ਦੂਜੇ ਪੁੱਤਰ ਜਿਹੜੇ ਨੇ ਉਹ ਰਾਜ ਭਾਗ ਸੰਭਾਲ ਲੈਂਦੇ ਨੇ, ਪਰ ਰਾਜ ਭਾਗ ਨੂੰ ਉਜਾੜ ਦਿੰਦੇ ਨੇ। ਦੇਸ਼ ਵਿੱਚ ਕਾਲ ਪੈ ਜਾਂਦਾ ਤੇ ਇਹ ਮਦਦ ਮੰਗਣ ਜਾਂਦੇ ਨੇ ਦੂਜੇ ਰਾਜੇ ਦੇ ਕੋਲੋਂ, ਤੇ ਉੱਥੇ ਪਤਾ ਲੱਗਦਾ ਕਿ ਰਾਜਾ ਅਸ ਜਿਹੜਾ ਹੈ ਉਹ ਇਹਨਾਂ ਦੀ ਮਦਦ ਕਰਦਾ। ਇਹ ਵੀ ਪਤਾ ਲੱਗਦਾ ਹੈ ਕਿ ਭਰਾਵਾਂ ਦੇ ਵਿੱਚ ਲੜਾਈ ਹੁੰਦੀ ਹੈ, ਉਸ ਲੜਾਈ ਦੇ ਵਿੱਚ ਰਾਜਾ ਅਸ ਜਿੱਤ ਜਾਂਦਾ ਹੈ ਤੇ ਜਿੱਤ ਕੇ ਮੁੜ ਕੇ ਆਪਣੇ ਦੇਸ਼ ਵਿੱਚ ਆ ਜਾਂਦਾ ਹੈ ਤੇ ਇੱਥੇ ਆ ਕੇ ਰਾਜ ਭਾਗ ਕਰਦਾ ਹੈ। ਹੋਰ ਬੜਾ ਲੰਬੇਰਾ ਇਤਿਹਾਸ ਹੈ। ਹੁਣ ਜ਼ਿਕਰ ਆਉਂਦਾ ਕਿ ਇੱਥੋਂ ਪਿੰਜੌਰ ਬਹੁਤ ਨੇੜੇ ਹੈ, ਘੱਟੋ ਘੱਟ 10 ਤੋਂ 15 ਕਿਲੋਮੀਟਰ ਦੇ ਅੰਦਰ ਪਿੰਜੌਰ ਹੈ। ਜਦੋਂ ਪਿੰਜੌਰ ਪਹੁੰਚੇ ਆ, ਇਤਿਹਾਸ ਲਿਖਿਆ ਹੋਇਆ ਕਿ ਰਾਜਾ ਅਸ ਜਿਹੜਾ ਸਾਰੰਗ ਦਾ ਪੁੱਤਰ ਗੁਰੂ ਨਾਨਕ ਸਾਹਿਬ ਜੀ ਦੇ ਕੋਲ ਆਉਂਦਾ ਤੇ ਆਪਣੇ ਆ ਕੇ ਬੇਨਤੀ ਕਰਦਾ ਤੇ ਇੱਥੇ ਉਹਨੂੰ ਹੱਥ ਜਿਹੜਾ ਹੈ ਠੀਕ ਹੋ ਜਾਂਦਾ ਹੈ। ਤੇ ਪਰ ਕਿਤੇ ਵੀ ਸਾਨੂੰ ਜ਼ਿਕਰ ਨਹੀਂ ਮਿਲ ਰਿਹਾ, ਪਰ ਕਿਤੋਂ ਇੱਕ ਕਿਉਂ ਮਿਲਿਆ ਕਿ ਰਾਜੇ ਸਾਰੰਗ ਦਾ ਕਿਲਾ ਜਿਹੜਾ ਹੈ ਹੋ ਸਕਦਾ ਹੈ, ਅਸੀਂ ਇਹ ਨਹੀਂ ਕਹਿੰਦੇ, ਅਸੀਂ ਕਹਿੰਦੇ ਖੋਜ ਕੀਤੀ ਜਾਵੇ, ਇਹਦੀ ਲੋਕੇਸ਼ਨ ਪਾ ਦਿੰਦੇ ਆ, ਵਿਦਵਾਨਾਂ ਵੱਲੋਂ ਖੋਜ ਕੀਤੀ ਜਾਵੇ ਕਿ ਗੁਰਬਾਣੀ ਦੇ ਵਿੱਚ ਇੰਨਾ ਕੁਝ ਖਜ਼ਾਨੇ ਛੁਪੇ ਹੋਏ ਨੇ, 9 ਧੁਨਾਂ ਦੇ ਉੱਤੇ ਗੁਰਬਾਣੀ ਗਾਈ ਗਈ ਹੈ, ਕਿੱਥੇ ਕਿੱਥੇ ਉਹਨਾਂ ਦੇ ਕਿਲੇ ਨੇ, ਕਿਹੜੇ ਕਿਹੜੇ ਰਾਜੇ ਹੋਏ ਸੀ, ਉਹ ਇਤਿਹਾਸ ਲਿਖਿਆ, ਉਹਨਾਂ ਦੇ ਕਿਲੇ ਲੱਭਣ ਦੀ ਲੋੜ ਹੈ ਸਾਨੂੰ। ਤੇ ਕਿਉਂਕਿ ਸਾਡੇ ਇਤਿਹਾਸ ਨਾਲ ਲਿੰਕ ਨੇ। ਪਰ ਹੁਣ ਇਹ ਕਿਲੇ ਦੇ ਉੱਪਰ ਦੀ ਵੇਖਦੇ ਹੋਏ, ਉੱਪਰ ਚੜ੍ਹਨਾ ਬੜਾ ਖਤਰਨਾਕ ਹੈ, ਤੁਸੀਂ ਸਾਹਮਣੇ ਦੇਖ ਰਹੇ ਹੋ, ਪੌੜੀਆਂ ਦੇਖ ਰਹੇ ਹੋ, ਤੇ ਇਹ ਬਿਲਕੁਲ ਹੀ ਖਤਮ ਹੋਈਆਂ ਵੀ ਨੇ, ਪਰ ਫਿਰ ਵੀ ਕੋਸ਼ਿਸ਼ ਕਰਦੇ ਆ ਇਹਦੇ ਉੱਤੇ ਚੜ੍ਹ ਕੇ ਵੇਖਦੇ ਆ ਕਿ ਸਾਨੂੰ ਉੱਪਰੋਂ ਕੀ ਦਿਖਾਈ ਦਿੰਦਾ ਹੈ। ਕਮਰ ਕਸਾ ਕੱਸਦੇ ਆ, ਕਿਉਂਕਿ ਪਹਿਲਾਂ ਵੀ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ ਕਿ ਚੜ੍ਹਨਾ ਤਾਂ ਆਪ ਹੀ ਪੈਣਾ, ਤੇ ਰਸਤਾ ਵੀ ਪੌੜੀਆਂ ਵੀ ਦਿਖਾਈ ਨਹੀਂ ਦੇ ਰਹੀਆਂ, ਰਸਤਾ ਵੀ ਬੜਾ ਡੇਂਜਰ ਹੈ। ਗੁਰੂ ਮਹਾਰਾਜ ਕਿਰਪਾ ਕਰੇ ਜੀ। ਚੱਲਦੇ ਹਾਂ ਜੀ ਉੱਪਰ, ਥੋੜਾ ਥੋੜਾ ਤਾਂ ਠੀਕ ਹੈ, ਉੱਪਰੋਂ ਇਹ ਵੀ ਨਹੀਂ ਪਤਾ ਕੋਈ ਜਾਨਵਰ ਹੋਵੇ, ਕੋਈ ਸੱਪ ਸੁੱਪ ਹੋਵੇ। ਆਹ ਲਓ ਜੀ ਗੁਰਦਾਸ। ਹੋ ਵਾਹਿਗੁਰੂ, ਧੰਨ ਗੁਰੂ ਨਾਨਕ। ਕਿਲੇ ਦੇ ਉੱਤੇ ਤਾਂ ਪਹੁੰਚ ਗਏ ਜੀ, ਉੱਪਰ ਕੁਛ ਨਹੀਂ ਦਿਖਾਈ ਦੇ ਰਿਹਾ, ਸਿਰਫ ਕਿਲੇ ਦੀ ਮੌਣ ਹੀ ਦਿਖਾਈ ਦੇ ਰਹੀ ਆ। ਉੱਪਰੋਂ ਇਹ ਕਿਲਾ ਹੈ ਜੀ, ਤੇ ਇਹ ਪਹਾੜੀ ਏਰੀਆ ਹੈ ਸਾਰੇ ਪਾਸੇ। ਦੱਸਦੇ ਨੇ ਕਿਲਾ ਬਹੁਤ ਡੂੰਘਾ ਕਿਲਾ ਹੈ ਜੀ ਇਹ, ਥੱਲੇ ਤੱਕ ਕਿਲੇ ਦੀਆਂ ਨੀਹਾਂ ਜਾਂਦੀਆਂ ਨੇ। आप बता रहे थे कि इस किले के, इस गांव के ऊपर से एक बहुत बड़ी खाई थी, कोई हमला ना कर सके।
हाँ जी। हाँ जी, हाँ, खाई थी, ये भी चल गई डूंगी।
ये डूंगी खाई थी।
ये इधर भी देखी होनी नीचे पर।
हाँ। और कोई गुरु जी भी आए थे यहाँ पे?
गुरु तो आंदे रहे वहाँ।
नहीं, गुरु नानक देव जी बोल रहे थे आप।
हाँ, गुरु नानक देव जी आए थे।
अच्छा, क्या था उस समय?
वो मर्दाना और गुरु नानक देव आए थे दोए।
अच्छा।
ਭੀੜ ਪੜੀ ਨਾ ਮਰਦਾਨੇ ਨੂੰ, ਕਹਿੰਦਾ ਥਾ ਭੀੜ ਪੜੀ ਨਾ ਤੈਨੂੰ ਐਸੀ ਬਾਤ ਕੀ, ਕਹਿ ਤੂੰ ਮੈਨੂੰ ਯਾਦ ਕਰੀ।
ਹੂੰ
ਤੇ ਉਹ ਮੋਟੇ ਨੇ ਉਹਦੇ ਹੋ ਗਈ ਚੋਰੀ ਗਾਉਂ ਇਸ ਪਿੰਡੋਂ।
ਹੂੰ
ਮੋਟੇ ਨੂੰ ਦੇਖ ਕੇ ਲੱਗੇ ਫਾਂਸੀ ਦੇਣ, ਗਿਆ ਬਈ ਜਿਹੜਾ ਮੋਟਾ ਉਸ ਕੇ ਬੈਠਣੀ ਫਾਂਸੀ।
ਹੂੰ
ਉਹ ਮਰਦਾਨਾ ਬੋਲਾ ਵੀ ਮੈਂ ਮੋਟਾ ਹੈ, ਖਾ ਕੇ ਹੋਇਆ ਵਾ, ਮੇਰਾ ਨੰਬਰ ਲੱਗ ਜਾਣਾ ਹੈ।
ਹੂੰ ਹੂੰ
ਫਿਰ ਗੁਰੂ ਨਾਨਕ ਕਰਿਆ ਉਸਨੇ ਯਾਦ।
ਹੂੰ
ਗੁਰੂ ਨਾਨਕ ਨੇ ਬੋਲਿਆ ਜਿਹੜਾ ਮਰਦ ਜਾਣਾ ਨਾ ਪਹਿਲੇ ਫਾਂਸੀ ਮੈਂ ਪਹਿਲੇ ਫਾਂਸੀ ਲੈਣੀ ਸੀ, ਉਹ ਸੁਰਗ ਜਾਊਂਗਾ ਸਿੱਧਾ ਹੀ।
ਹੂੰ। ਅੱਛਾ,
ਉਹ ਰਾਜਾ ਬੋਲਾ ਮੈਂ ਚੜੂੰਗਾ ਤੇ ਕਹੇ ਫਾਂਸੀ ਮੈਂ ਜਾਊਂਗਾ ਸੁਰਗ
ਮਰਦਾਨਾ ਬੋਲਿਆ।
ਨਾ ਰਾਜਾ।
ਅੱਛਾ।
हाँ भाई मैं चढ़ूंगा फांसी कह फिर।
ਹੂੰ।
हाँ तू रहने दे मर्दाना। बस वो गया सीधा चढ़ गया फांसी से राजा। राजा चलते हुआ खत्म।
ਜਾਤੇ ਖਤਮ ਹੁਆ।
हाँ।
ਰਾਜੇ ਦਾ ਨਾਮ ਕੀ ਸੀ?
राजे का नाम का नहीं मानो पता। हाँ।
ਇਹ ਕਹਾਣੀ ਜਿਹੜੀ ਸਾਖੀ ਹੈ, ਇਹ ਤੁਸੀਂ ਦਾਦੇ ਪੜਦਾਦਿਆਂ ਤੋਂ ਸੁਣਦੇ ਹੁੰਦੇ ਹੋ?
और कभी सुन लो, कभी कोई चित्त ला लो, बता दिया क्या
गांव गांव के जो आपके दादे पड़दादे थे वो बताते थे आपको
आहो बता दो उनने बताया हुआ था मनो भाई ਗੁਰੂ ਨਾਨਕ ਥੇ ਜਿਹੜੇ ਪਹਿਲਾਂ ਉਹ ਮਰਦਾਨੇ ਇਹਨੂੰ ਭੀੜ ਪੜੀ ਗਈ ਸੀ ਮਰਦਾਨੇ ਨੂੰ।
गांव के। ਸੰਗਤ ਜੀ ਦੇਖੋ, ਪਿੰਡਾਂ ਦੇ ਵਿੱਚ ਜਦੋਂ ਅਸੀਂ ਜਾਵਾਂਗੇ ਨਾ, ਇਹ ਬਜ਼ੁਰਗ ਨੇ, ਇਹਨਾਂ ਦੀ ਉਮਰ ਇਸ ਟਾਈਮ ਕਿੰਨੀ ਹੈ ਜੀ?
ਹਾਂ, ਮੇਰੀ ਤਾਂ 70-75 ਹੋਣੀ।
ਨਾਮ ਕੀ ਹੈ ਤੁਹਾਡਾ?
ਸ਼ਾਮ ਲਾਲ ਜੀ ਮੇਰਾ।
ਸ਼ਿਆਮ ਲਾਲ ਜੀ। ਸ਼ਿਆਮ ਲਾਲ ਜੀ ਨੇ ਸਾਨੂੰ ਦੱਸਿਆ, ਜਦੋਂ ਅਸੀਂ ਕਿਲੇ ਬਾਰੇ ਪਤਾ ਕਰਨ ਆਏ, ਇਹਨਾਂ ਨੇ ਇਹ ਵੀ ਦੱਸਿਆ ਕਿ ਗੁਰੂ ਨਾਨਕ ਦੇਵ ਜੀ ਇੱਥੇ ਆਏ ਔਰ ਭਾਈ ਮਰਦਾਨਾ ਜੀ ਦੇ ਉੱਤੇ ਭੀੜ ਪੈ ਗਈ ਸੀ ਇੱਥੇ, ਜਾਂ ਭਾਈ ਮਰਦਾਨਾ ਕਿਸ ਕੰਮ ਆਇਆ ਸੀ, ਔਰ ਵੀ ਪਹਿਲਾਂ ਕੋਈ ਚੋਰੀ ਹੋਈ ਸੀ ਇੱਥੇ, ਤੇ ਦੱਸਦੇ ਨੇ ਵੀ ਕਿਸੇ ਮੋਟੇ ਬੰਦੇ ਨੇ ਚੋਰੀ ਕੀਤੀ ਹੈ, ਤੇ ਭਾਈ ਮਰਦਾਨਾ ਜੀ ਕਾਫੀ ਤਕੜੇ ਸੀ, ਉਹਨਾਂ ਨੇ ਭਾਈ ਮਰਦਾਨਾ ਜੀ ਨੂੰ ਪਕੜ ਲਿਆ ਤੇ ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਯਾਦ ਕੀਤਾ।
ਚੋਰੀ ਹੋਈ ਸੀ ਪਹਿਲੇ। ਹਾਂ,
ਗੁਰੂ ਨਾਨਕ ਦੇਵ ਜੀ ਆਏ, ਕਹਿਣ ਲੱਗੇ ਵੀ ਇਹਨਾਂ ਨੂੰ ਫਾਂਸੀ ਦੇਣ ਲੱਗੇ ਨੇ ਜੀ। ਤੇ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਵੀ ਜਿਹੜਾ ਭਾਈ ਜਿਹਨੂੰ ਵੀ ਫਾਂਸੀ ਮਿਲੂਗੀ ਉਹ ਸੱਚਖੰਡ ਨੂੰ ਜਾਊਗਾ, ਸਵਰਗਾਂ ਨੂੰ ਜਾਊਗਾ।
ਫਾਂਸੀ ਹੋਈ।
ਇਹ ਕਹਿ ਕੇ ਰਾਜਾ ਕਹਿਣ ਲੱਗਾ ਜੇ ਸੱਚਖੰਡ ਨੂੰ ਜਾਣਾ ਤਾਂ ਮੈਂ ਜਾਣ ਲਈ ਤਿਆਰ ਹੈ।
ਹਾਂ
ਉੱਥੋਂ ਇਹ ਪਾਜ ਵੀ ਖੁੱਲ ਗਿਆ ਕਿ ਭਾਈ ਮਰਦਾਨਾ ਜੀ ਬੇਦੋਸ਼ੇ ਸੀ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਸ ਕਰਕੇ ਭਾਈ ਮਰਦਾਨਾ ਜੀ ਨੂੰ ਬੇਦੋਸ਼ਾ ਸਾਬਤ ਕੀਤਾ। ਇਹ ਕਿਤੇ ਸਾਖੀ ਲਿਖੀ ਹੋਈ ਨਹੀਂ ਮਿਲਦੀ, ਸੀਨੇ ਬਸੀਨੇ ਤੋਂ, ਜਿੱਦਾਂ ਸਿਆਮ ਲਾਲ ਜੀ ਨੇ ਆ ਕੇ ਦੱਸੀ ਹੈ ਸਾਨੂੰ।
ਹਾਂ,
ਇਹਨਾਂ ਨੂੰ ਪਤਾ ਵੀ ਨਹੀਂ ਹੈ, ਪਰ ਇੱਥੇ ਕੋਈ ਸਿੱਖ ਕਹਿ ਲਈਏ ਆ ਕੇ ਇਤਿਹਾਸ ਦੱਸਣ ਵਾਲਾ ਵੀ ਕੋਈ ਨਹੀਂ।
ਨਾ ਪਤਾਂਦੇ ਥੇ। ਚਲੋ ਹਲੇ ਜਾਵਾਂ।
ਤੇ ਬਾਬਾ ਜੀ ਦੱਸਦੇ ਨੇ ਵੀ ਇੱਥੇ ਕੋਈ ਸਰਦਾਰ ਸਿੱਖ ਪਰਿਵਾਰ ਤੋਂ ਨਹੀਂ ਰਹਿੰਦਾ।
ਸਿੱਖ ਥੇ ਪਹਿਲੇ, ਹੱਲਿਆਂ ਆਏ ਥੇ, ਹੱਲਿਆਂ ਆਏ ਥੇ ਸਿੱਖ ਤਾਂ ਚੱਲ ਗਏ ਫਿਰ ਵੇਚ ਕੇ ਜੀ ਸਾਰੇ ਵਾਲੀ ਬਾੜ ਵੀ ਕੇ ਜੀ ਮਿਲੀ ਉਹਨੇ ਖਰੀਦੀ ਸੀ ਉਹ ਇੱਧਰ।
ਪਹਿਲੇ ਥੇ ਹੱਲਿਆ ਮੈਂ। ਅੱਛਾ, ਸੰਗਤ ਜੀ, ਇੱਕ ਅਣਛੁਪੇ ਤੱਥ ਤੇ ਜਿਨ੍ਹਾਂ ਦੀ ਹਜੇ ਖੋਜ ਨਹੀਂ ਹੋ ਪਾਈ, ਪਰ ਇੱਥੇ ਭੁਆਣਾ ਪਿੰਡ ਦੇ ਵਿੱਚ ਇਹ ਗੋਲ ਕਿਲਾ ਦੇਖ ਰਹੇ ਹੋ, ਛੋਟਾ ਜਿਹਾ ਕਿਲਾ ਅਵਸ਼ੇਸ਼ ਬਚਿਆ ਇਹਦਾ। ਇਹ ਕਿਲਾ ਕਿੰਨੇ ਸਾਲ ਪੁਰਾਣਾ ਹੈ? 500 ਸਾਲ ਪੁਰਾਣਾ। ਇਹ 500 ਸਾਲ ਪੁਰਾਣਾ ਕਿਲਾ ਹੈ। ਸੋ ਦੱਸਦੇ ਨੇ ਕਿ ਇਸ ਪਿੰਡ ਦੇ ਵਿੱਚ ਖੂਹ ਸੀ, ਅਸੀਂ ਖੂਹ ਦੇ ਕੋਲ ਪਹੁੰਚੇ ਹਾਂ। ਪਰ ਅਸੀਂ ਦੱਸਾਂਗੇ ਟੁੰਡਾ ਰਾਜਾ ਕੌਣ ਸੀ। और कोई गुरु जी भी आए थे यहाँ पे?
ਗੁਰੂ ਨਾਨਕ ਦੇਵ ਜੀ ਆਏ।
ਤੇ ਲੈ ਕੇ ਚੱਲਾਂਗੇ, ਜਿਹਦੇ ਤਕਰੀਬਨ ਕਿ ਅੱਜ ਤਾਂ ਰਸਤਾ ਵੀ ਨਹੀਂ ਉੱਪਰ ਚੜਨ ਦੇ ਲਈ ਹੈ, ਪਰ ਫੇਰ ਵੀ ਖੋਜ ਵਿਚਾਰ ਟੀਮ ਉਹਦੇ ਉੱਪਰ ਪਹੁੰਚੇਗੀ। ਅੱਜ ਉਹਨਾਂ ਤੱਥਾਂ ਨੂੰ ਖੰਗਾਲਦੀ ਹੋਈ ਖੋਜ ਵਿਚਾਰ ਟੀਮ ਜਿਹੜੀ ਹੈ ਉਹ ਪਹੁੰਚੇਗੀ। ਲੇਕਿਨ ਥੋੜਾ ਇਤਿਹਾਸ ਅਸੀਂ ਦੱਸ ਦਈਏ। ਅਸੀਂ ਪਟਿਆਲੇ ਤੋਂ ਚੱਲ ਕੇ ਚੰਡੀਗੜ੍ਹ, ਚੰਡੀਗੜ੍ਹ ਤੋਂ ਪਿੰਜੌਰ, ਪਿੰਜੌਰ ਤੋਂ ਅੱਗੇ ਆਉਂਦਾ ਜੀ ਮੱਲਾ ਰੋਡ, ਮੱਲਾ ਰੋਡ ਤੋਂ ਇੱਕ ਚਹਿਲ ਨੂੰ ਰਸਤਾ ਚਲਾ ਜਾਂਦਾ ਜੀ। ਉਹ ਉੱਪਰ ਤੁਸੀਂ ਦੇਖੋਗੇ ਉਹ ਸੋਗੀ ਦਿਖ ਰਿਹਾ।
ਸੋਗੀ। ਸੋਗੀ ਕਿਲਾ ਹੈਗਾ।
ਸੋਗੀ ਕਿਲਾ ਹੈਗਾ। ਤੇ ਪਰ ਜਿੱਥੇ ਅਸੀਂ ਪਹੁੰਚੇ ਹਾਂ, ਜਿੱਥੇ ਸਾਨੂੰ ਇੱਕ ਕਨੈਕਸ਼ਨ ਮਿਲਦਾ, ਪਹਿਲੇ ਤਾਂ ਪਤਾ ਕਰਦੇ ਹਾਂ ਜੀ, ਇਹ ਕਿਲਾ ਕਿੰਨੇ ਸਾਲ ਪੁਰਾਣਾ ਹੈ?
500 ਸਾਲ ਪੁਰਾਣਾ।
500 साल पुराना। ये 500 साल पुराना किला है। तो इसका इतिहास नहीं आपको पता?
ना, ना, इसका कुछ नहीं पता।